ਅਸੀਂ ਗੁਰਦਾਸਪੁਰ ਜ਼ਿਲ੍ਹਾ ਦੇ FCI ਦੇ ਦਫਤਰ ਤੇ FCI ਦਾ ਜੋ ਪ੍ਰੋਕਿਉਰਮੈਂਟ ਤੇ ਜੋ ਕਣਕ ਚੌਲ ਜੋ ਬਾਹਰ ਜਾਂਦੇ ਹੈ, ਉਹਦੇ ਬਾਰੇ ਸਾਰੀ ਜਾਣਕਾਰੀ ਲੈਣ ਵਾਸਤੇ ਆਏ ਹਾਂ। ਤੇ ਨਾਲ ਹੀ ਜਿਹੜਾ ਫਲੱਡ ਆਇਆ ਸੀ, ਇਹਦੇ ਵਾਸਤੇ ਕਿੱਥੇ ਕੀ ਡੈਮੇਜ ਹੋਇਆ ਹੈ, ਕਿੰਨਾ ਨੁਕਸਾਨ ਹੋਇਆ FCI ਦਾ, ਅਦਰ ਜੋ ਏਜੰਸੀ ਨੇ ਜੋ ਪੰਜਾਬ ਦੀਆਂ ਸਾਰੀਆਂ ਏਜੰਸੀਆਂ ਨੂੰ ਇੱਥੇ ਬੁਲਾਇਆ ਹੈ ਤੇ ਉਹਨਾਂ ਤੋਂ ਜਾਣਕਾਰੀ ਲਈ ਹੈ ਕਿ ਇਹਦੇ ਨਾਲ ਨਾਲ ਕਿੰਨਾ ਕੁ ਨੁਕਸਾਨ ਹੋਇਆ ਤੇ ਇਹਦਾ ਕੀ ਹੱਲ ਕੀ ਹੋ ਸਕਦਾ ਹੈ, ਕਿਵੇਂ ਸਹੀ ਕੀਤਾ ਜਾ ਸਕਦਾ ਹੈ। ਉਸ ਵਾਸਤੇ ਅੱਜ ਪੂਰੀ ਸਾਡੀ ਕਮੇਟੀ ਜਿਹੜੀ ਪੰਜਾਬ ਦੀ FCI ਦੇ ਚੇਅਰਮੈਨਸ਼ਿਪ ਤੇ ਸਾਰੇ ਮੈਂਬਰ ਜਿਹੜੇ ਆ ਬੋਰਡ ਦੇ, ਉਹ ਸਾਰੇ ਨਾਲ ਆਏ ਹੈ। ਤੇ ਇਹ ਸਾਰਾ ਅੱਜ ਇੱਥੋਂ ਤੋਂ ਸ਼ੁਰੂਆਤ ਕੀਤੀ ਹੈ। ਪੰਜਾਬ 'ਚ ਮੇਰਾ ਕਈ ਸਾਲ ਬਾਅਦ ਇਹ ਮੀਟਿੰਗ ਜਿਹੜੀ ਅੱਜ ਇੱਥੇ ਗੁਰਦਾਸਪੁਰ ਤੋਂ ਸ਼ੁਰੂ ਕੀਤੀ ਹੈ। ਕਿਸਾਨਾਂ ਨੂੰ ਦੇ ਰੋਸ ਸੀ ਕਿ ਸਾਡੇ ਨਾਲ ਫੂਡ ਏਜੰਸੀਆਂ ਸਹੀ ਵਰਤਾਓ ਨਹੀਂ ਕਰਦੀਆਂ, ਕਿਤੇ FCI ਦੇ ਨਾਲ ਕੋਈ ਰਾਈਸ ਮਿਲਰ, ਕੋਈ ਹੋਰ, ਕੱਲ੍ਹ ਪਰਸੋਂ ਇੱਕ ਖਬਰ ਵੀ ਲੱਗੀ ਸੀ, ਉਹਦੇ ਬਾਰੇ ਵੀ ਜਾਣਕਾਰੀ ਲਈ ਹੈ ਕਿ ਉਹ ਕੀ ਗੱਲ ਹੈ। ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ, ਜਿਹੜੇ ਅਸੀਂ ਕੁਝ ਪੁਆਇੰਟ ਸੀ ਉਹ ਡਿਸਕਸ ਕੀਤੇ ਹੈ ਸਾਰੀਆਂ ਏਜੰਸੀਆਂ ਦੇ ਨਾਲ, FCI ਦੇ ਨਾਲ, ਜਿਹੜੀਆਂ ਕੁਝ ਕਮੀਆਂ ਜਿਹੜੀਆਂ ਸਾਨੂੰ ਚਾਹੀਦਾ ਹੈ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਜੋ ਅਸੀਂ ਇੱਥੋਂ ਦੇ FCI ਤੇ ਫੂਡ ਏਜੰਸੀਆਂ ਨੂੰ ਵਧੀਆ ਤਰੀਕੇ ਨਾਲ ਚਲਾ ਸਕਦੇ ਹਾਂ, ਉਹਦੇ ਵਾਸਤੇ ਵੀ ਸਾਰਾ ਡਿਸਕਸ ਹੋਇਆ ਹੈ। ਤੇ ਸਾਡੀ ਕਮੇਟੀ ਜਿਹੜੀ ਹੈ ਇਹ ਸਿਫਾਰਿਸ਼ ਕਰਕੇ ਵਿਦਇਨ ਅ ਵੀਕ, ਹਫਤੇ ਕੁ ਦੇ ਵਿੱਚ ਅਸੀਂ ਇਹ ਸਾਰਾ ਹਾਈ ਕਮਾਂਡ ਨੂੰ ਭੇਜਾਂਗੇ, ਸਰਕਾਰ ਨੂੰ ਭੇਜਾਂਗੇ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਇਹਨੂੰ ਜਿਹੜਾ ਸਹੀ ਕੀਤਾ ਜਾਏ। ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਫਿਰੋਜ਼ਪੁਰ, ਫਾਜ਼ਿਲਕਾ, ਪੂਰੇ ਬਾਰਡਰ ਦਾ ਏਰੀਆ ਜਿਹੜਾ ਹੈ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤੇ ਇਹਦੇ ਵਾਸਤੇ ਸਾਰੇ ਵਾਸਤੇ ਹੀ ਅਸੀਂ ਕੇਂਦਰ ਸਰਕਾਰ ਤੋਂ ਇਹਦੀ ਮੰਗ ਕਰਾਂਗੇ ਕਿ ਇਹਨਾਂ ਨੂੰ ਇੱਕ ਤਾਂ ਕਿਸਾਨਾਂ ਨੂੰ ਵੱਧ ਤੋਂ ਵੱਧ ਕੰਪਨਸੇਸ਼ਨ ਮਿਲੇ, ਦੂਸਰਾ ਨਾਲ ਜਿਹੜੇ ਇਹਨਾਂ ਏਜੰਸੀ ਦੇ ਪੈਡੀ ਡਿਸਕਲਰ ਹੋਈ ਹੈ ਜਾਂ ਜਿਸ ਤਰ੍ਹਾਂ ਨੁਕਸਾਨ ਹੋਇਆ, ਉਹਦੇ ਵਾਸਤੇ ਇਹ ਜਿਹੜਾ ਕੁਛ ਨਾ ਕੁਛ ਜ਼ਰੂਰ ਉੱਥੋਂ ਰਾਹਤ ਦਿੱਤੀ ਜਾਵੇ। ਇਹ ਵੀ ਅਸੀਂ ਉਹਨਾਂ ਦੇ ਸਾਡੇ ਸਾਰੇ ਮੈਂਬਰ ਤੁਹਾਡੇ ਹਲਕੇ ਦੇ ਵੀ, ਸ਼ਿਆਮ ਲਾਲ ਜੀ ਇੱਥੋਂ ਦੇ FCI ਦੇ ਮੈਂਬਰ ਹੈ, ਇਹ DM, DGM ਸਾਹਿਬ ਬੈਠੇ, ਸਾਰੇ ਅਫਸਰ ਬੈਠੇ, ਉਹਨਾਂ ਨੂੰ ਵੀ ਇੱਕ ਕਿਹਾ ਗਿਆ ਹੈ ਕਿ ਤੁਸੀਂ ਇਹ ਇਹਨਾਂ ਦੇ ਤੱਕ ਦੀ ਕਦਰ ਵੀ ਕਰੋ। ਕੋਈ ਵੀ ਕੰਮ ਹੋਏਗਾ ਤੁਹਾਡੀ ਟੈਲੀਫੋਨ ਵੀ ਸੁਣਨਗੇ, ਤੁਹਾਡੇ ਨਾਲ ਇਕੱਠੇ ਵੀ ਹੋਣਗੇ। ਚੇਅਰਮੈਨ ਜਿਹੜਾ ਸੀਗਾ ਉਹ ਵੀ ਨਹੀਂ ਸੀਗਾ ਤੇ ਬੋਰਡ ਤਾਂ ਮੈਂਬਰ ਬਣੇ ਨੂੰ ਮੇਰਾ ਸਾਲ ਸਾਲ ਹੋ ਗਿਆ, ਮੈਂਬਰ ਸਾਹਿਬਾਨ ਮੇਰੇ ਤੋਂ ਪਹਿਲਾਂ ਦੇ ਬਣੇ ਹੈ। ਪਰ ਇਹਨਾਂ ਦੇ ਨਾਲ ਅੱਜ ਤੱਕ ਕੋਈ ਵੀ ਜਾਣਕਾਰੀ ਲੈਣੀ ਹੋਏਗੀ ਤੇ ਤੁਸੀਂ ਤੁਹਾਡੇ ਮੈਂਬਰ ਸਾਹਿਬ ਬੈਠੇ, ਇਹਨਾਂ ਤੱਕ ਵੀ ਪਹੁੰਚ ਕਰੋ। ਉਸ ਤੋਂ ਬਾਅਦ ਨਹੀਂ ਹੈ ਤਾਂ ਮੈਂ ਬੈਠਾ, GM ਸਾਹਿਬ ਬੈਠੇ, DM ਸਾਹਿਬ ਬੈਠੇ, ਸਾਰੇ ਜਿਹੜੇ ਅਫੀਸਰ ਤੁਹਾਡੀ ਗੱਲ ਸੁਣਨਗੇ।
Thank you.